ਹੈਲੋ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪੱਤਰਕਾਰ ਗੱਲ ਕਰ ਰਿਹਾ ਜੀ। ਜਾਣਕਾਰੀ ਲੈਣੀ ਸੀ ਇੱਕ ਜਿਹੜਾ ਨੌਜਵਾਨ ਆ ਤੁਹਾਡੇ ਕੋਲ ਪਾਕਿਸਤਾਨ ਦਾ ਮੁਹੰਮਦ ਅਲੀ ਜਿਹੜਾ ਬੱਚਾ ਵਾ ਜੀ, ਉਹਦੇ ਬਾਰੇ।
ਹਾਂਜੀ, ਸਾਡੇ ਕੋਲ ਨਾ ਬੱਚਾ ਆਇਆ ਸੀਗਾ, ਲਾਸਟ ਈਅਰ ਆਇਆ ਸੀਗਾ।
ਹਾਂਜੀ।
ਉਹ ਪਾਕਿਸਤਾਨ ਦਾ ਬਾਰਡਰ ਕ੍ਰਾਸ ਕੀਤਾ ਸੀ ਉਹਨੇ ਅੰਮ੍ਰਿਤਸਰ ਤੋਂ।
ਹਾਂਜੀ।
ਬੀਐਸਐਫ ਨੇ ਟ੍ਰੇਸ ਆਊਟ ਕਰ ਲਿਆ ਸੀਗਾ ਉਹਨੂੰ।
ਹਾਂਜੀ।
ਤੇ ਬਾਰਡਰ ਕ੍ਰਾਸ ਦੀ ਸਜ਼ਾ ਦੇ ਵਿੱਚ ਫਿਰ ਉਹਨੂੰ ਬਰੀ ਹੋ ਗਿਆ ਸੀਗਾ।
ਅੱਛਾ ਜੀ।
ਕੁਝ ਬਰਾਮਦ ਨਹੀਂ ਹੋਇਆ ਸੀਗਾ ਉਹਦੇ ਕੋਲੋਂ। ਤੇ ਹੁਣ ਉਹਦਾ ਸ਼ਿਫਟ ਦਾ ਪ੍ਰੋਸੈਸ ਚੱਲ ਰਿਹਾ ਵਾ।
ਅੱਛਾ ਜੀ। ਹਾਂਜੀ ਸਰ।
ਮਿਨਿਸਟਰੀ ਹੋਮ ਅਫੇਅਰ ਕੋਲ ਚੱਲ ਰਿਹਾ ਵਾ।
ਸਰ, ਕਦੋਂ ਆਇਆ ਸੀ, ਕਿੰਨਾ ਕੁ ਸਮਾਂ ਸਰ ਉਹਨੂੰ ਹੋ ਗਿਆ ਜੀ?
ਇਹਨੂੰ ਲਗਭਗ ਇੱਕ ਸਾਲ ਹੋ ਗਿਆ ਜੀ।
ਇੱਕ ਸਾਲ ਹੋ ਗਿਆ ਜੀ। ਸਰ, ਬੱਚੇ ਦੀ ਉਮਰ ਕਿੰਨੀ ਹੈ ਜੀ?
ਉਮਰ ਸਾਡੇ ਕੋਲ ਜੁਵਨਾਈਲ ਹੀ ਹੁੰਦੇ ਜੀ ਅਠਾਰਾਂ ਸਾਲ ਤੱਕ, ਅਠਾਰਾਂ ਸਾਲ ਤੋਂ ਘੱਟ ਉਮਰ।
ਅੱਛਾ, ਅਠਾਰਾਂ ਸਾਲ ਤੋਂ ਘੱਟ ਉਮਰ ਆ ਜੀ।
ਜੀ।
ਹਾਂਜੀ, ਆਬਜ਼ਰਵੇਸ਼ਨ ਹੋਮ ਦੇ ਵਿੱਚ ਨਾ ਅਠਾਰਾਂ ਸਾਲ ਤੱਕ ਹੀ ਰਹਿੰਦਾ।
ਤੇ ਸਰ ਤੇ ਸਰ ਅ, ਇਹਦੀ ਰਿਹਾਈ ਦਾ ਪ੍ਰੋਸੈਸ ਮਤਲਬ ਕੋਈ ਸ਼ੁਰੂ ਹੋਇਆ ਫਿਲਹਾਲ ਵੀ ਚੱਲ ਰਿਹਾ?
ਹਾਂਜੀ ਹਾਂਜੀ, ਚੱਲ ਰਿਹਾ ਜੀ, ਚੱਲ ਰਿਹਾ ਜੀ। ਇਹਦਾ ਕਾਉਂਸਲਿੰਗ ਸੈਸ ਵੀ ਹੋ ਚੁੱਕਿਆ ਤੇ ਮਿਨਿਸਟਰੀ ਹੋਮ ਅਫੇਅਰ ਕੋਲ ਚੱਲ ਰਿਹਾ ਵਾ।
ਜੀ।
ਜਦੋਂ ਸਰਕਾਰ ਦੀ ਫਾਰਮੈਲਿਟੀ ਵਗੈਰਾ ਕੰਪਲੀਟ ਹੋ ਗਈ ਇਹਨਾਂ ਦੀ, ਫਿਰ ਸ਼ਿਫਟ ਹੋ ਜਾਣਾ।
ਜੀ। ਜੀ, ਤੇ ਬੱਚੇ ਦੀ ਸਰ ਕਿੱਦਾਂ ਦੀ ਸਿਚੁਏਸ਼ਨ ਹੈਗੀ ਹੈ, ਕਿਉਂਕਿ ਮਾਪੇ ਬੜੇ ਚਿੰਤਿਤ ਹੈ, ਫੋਨ ਵਗੈਰਾ ਵੀ ਕਰ ਰਹੇ ਨੇ।
ਬੱਚਾ ਸਹੀ ਹੈ ਜੀ, ਨਾਰਮਲ ਆ।
ਜੀ। ਜੀ।
ਹਾਂਜੀ, ਬੱਚਾ ਠੀਕ ਹੈ ਜੀ।
ਹੈਲਥ ਵਗੈਰਾ ਠੀਕ ਹੈ ਬੱਚੇ ਦੀ, ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਪਾਕਿਸਤਾਨ ਦੇ ਐਬਟਾਬਾਦ ਦਾ ਰਹਿਣ ਵਾਲਾ ਮੁਹੰਮਦ ਅਲੀ, ਜਿਹੜਾ ਕਿ ਪਿਛਲੇ ਸਾਲ ਬੀਐਸਐਫ ਨੇ ਜਿਹੜਾ ਗ੍ਰਿਫਤਾਰ ਕਰ ਲਿਆ ਸੀ, ਭਾਰਤ ਸੀਮਾ ਜਿਹੜਾ ਪਾਰ ਕਰਦੇ ਸਮੇਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨੂੰ ਲੁਧਿਆਣਾ ਦੇ ਆਬਜ਼ਰਵੇਸ਼ਨ ਹੋਮ ਦੇ ਵਿੱਚ ਜਿਹੜਾ ਕਿ ਲਿਆਂਦਾ ਗਿਆ, ਉੱਥੇ ਉਹਨੂੰ ਰੱਖਿਆ ਹੋਇਆ। ਪਿਛਲੇ ਇੱਕ ਸਾਲ ਤੋਂ ਜਿਹੜਾ ਕਿ ਅ, ਮੁਹੰਮਦ ਅਲੀ ਰਹਿ ਰਿਹਾ ਵਾ। ਹਾਲਾਂਕਿ ਉਹਦੀ ਸਜ਼ਾ ਬੇਸ਼ੱਕ ਪੂਰੀ ਹੋ ਚੁੱਕੀ ਆ, ਪਰ ਮੁਹੰਮਦ ਅਲੀ ਆਬਜ਼ਰਵੇਸ਼ਨ ਹੋਮ ਲੁਧਿਆਣਾ ਦੇ ਵਿੱਚ ਬੰਦ ਹੈ ਪਿਛਲੇ ਇੱਕ ਸਾਲ ਤੋਂ। ਅਸੀਂ ਸੁਪਰੀਡੈਂਟ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੇ ਵੀ ਇਹੀ ਚੀਜ਼ ਦੱਸੀ ਹੈ ਕਿ ਉਹ ਇੱਕ ਸਾਲ ਤੋਂ ਜਿਹੜਾ ਕਿ ਇੱਥੇ ਲੁਧਿਆਣੇ ਦੇ ਵਿੱਚ ਸੁਪਰੀਡੈਂਟ ਜੋ ਗੱਲਬਾਤ ਕੀਤੀ ਗਈ ਸੀ, ਆਬਜ਼ਰਵੇਸ਼ਨ ਹੋਮ ਦੇ ਵਿੱਚ ਜਿਹੜਾ ਬੰਦ ਹੈ ਮੁਹੰਮਦ ਅਲੀ, ਇੱਕ ਸਾਲ ਦੀ ਸਜ਼ਾ ਉਹਦੀ ਪੂਰੀ ਹੋ ਚੁੱਕੀ ਹੈ, ਜਿਸ ਦੇ ਬਾਵਜੂਦ ਵੀ ਉਹਨੂੰ ਸਹੀ ਸਲਾਮਤ ਇੱਥੇ ਰੱਖਿਆ ਗਿਆ ਆ ਔਰ ਦੇਖਭਾਲ ਵੀ ਉਹਦੀ ਕੀਤੀ ਜਾ ਰਹੀ ਹੈ। ਜਿਹੜਾ ਮਾਮਲਾ ਗ੍ਰਹਿ ਵਿਭਾਗ ਕੋਲ ਜਿਹੜਾ ਪਹੁੰਚ ਗਿਆ ਆ, ਰਿਹਾਈ ਦੀ ਗੱਲ ਕੀਤੀ ਜਾ ਰਹੀ ਹੈ। ਜਦੋਂ ਉਹਦੇ ਮਾਪਿਆਂ ਨੂੰ ਪਤਾ ਲੱਗਿਆ ਤਾਂ ਉਹਦੇ ਮਾਪਿਆਂ ਨੇ ਉਹਨਾਂ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੁਹੰਮਦ ਅਲੀ ਜਿਹੜਾ ਕਿ ਤੁਹਾਨੂੰ ਦੁਬਾਰਾ ਦੱਸ ਦਈਏ, ਮੁਹੰਮਦ ਅਲੀ ਪਾਕਿਸਤਾਨ ਦਾ ਐਬਟਾਬਾਦ ਦਾ ਰਹਿਣ ਵਾਲਾ ਆ। ਉਹ ਭਾਰਤ ਪਾਕਿਸਤਾਨ ਸੀਮਾ ਜਿਹੜੀ ਪਾਰ ਕਰਦੇ ਸਮੇਂ ਜਿਹੜਾ ਕਿ ਬੀਐਸਐਫ ਵੱਲੋਂ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਹੁਣ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜੇ ਪਰਿਵਾਰ ਜਿੱਥੇ ਚਿੰਤਕ ਆ, ਉਹ ਵੀ ਕੋਸ਼ਿਸ਼ ਕਰ ਰਹੇ ਨੇ, ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨੂੰ ਕਿੱਦਾਂ ਰਿਹਾਈ ਕੀਤੀ ਜਾਵੇ। ਜੇ ਪਰ ਇਹ ਪੂਰਾ ਮਾਮਲਾ ਜਿਹੜਾ ਹੈਗਾ ਆ, ਇਹ ਇਹ ਪੂਰਾ ਮਾਮਲਾ ਗ੍ਰਹਿ ਵਿਭਾਗ ਕੋਲੇ ਪਹੁੰਚ ਗਿਆ ਹੈ ਤੇ ਜਲਦ ਤੋਂ ਜਲਦ ਜਿਹੜਾ ਅ, ਮੁਹੰਮਦ ਅਲੀ ਇੱਥੋਂ ਉਹਨੂੰ ਛੁਡਵਾ ਕੇ ਲੈ ਕੇ ਜਾ ਅ, ਲਿਆ ਜਾਏਗਾ। ਤੇ ਤੁਹਾਨੂੰ ਦੱਸ ਦਈਏ, ਮੁਹੰਮਦ ਅਲੀ ਅ, ਨਾਬਾਲਿਗ ਹੈ, ਜਿਹੜਾ ਲੁਧਿਆਣਾ ਦੇ ਆਬਜ਼ਰਵੇਸ਼ਨ ਹੋਮ ਦੇ ਵਿੱਚ ਜਿਹੜਾ ਕਿ ਇੱਥੇ ਸਜ਼ਾ ਪੂਰੀ ਕਰ ਚੁੱਕਿਆ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।